ਆ ਇਨਫਰਾਸਟ੍ਰਕਚਰ ਬੜਾ ਅੱਛਾ ਹੈ ਡਾਕਟਰਸ ਨਾਲ ਡਿਟੇਲਸ ਦੇ ਵਿੱਚ ਗੱਲ ਹੋਈ ਹੈ ਹਰ ਪੇਸ਼ੀਐਂਟ ਨੂੰ ਲੱਗਾ ਹੈ ਅ ਮੈਨੂੰ ਲੱਗਦਾ ਹੈ ਕਿ ਔਰ ਇਹਦੇ ਵਿੱਚ ਹੋਰ ਇੰਪਰੂਵਮੈਂਟਸ ਕਿੱਦਾਂ ਕੀਤੀਆਂ ਜਾਣ ਇਸ ਦੇ ਬਾਰੇ ਡਿਟੇਲਸ ਦੇ ਵਿੱਚ ਡਿਸਕਸ਼ਨਸ ਹੋਣਾ ਹੈ ਅਸੀਂ ਸਾਰੇ ਸਟੇਕ ਹੇਲਡਰ ਸਾਰੇ ਡਿਪਾਰਟਮੈਂਟਸ ਪੁਲਿਸ ਸਿਵਲ ਐਡਮਿਨਿਸਟ੍ਰੇਸ਼ਨ ਹੈਲਥ ਡਿਪਾਰਟਮੈਂਟ ਪਬਲਿਕ ਰਿਲੇਸ਼ਨਸ ਔਰ ਹੋਰ ਜਿੰਨੇ ਵੀ ਗਵਰਨਮੈਂਟ ਡਿਪਾਰਟਮੈਂਟਸ ਹੈ ਜਿਆ ਸੋਸ਼ਲ ਆਰਗੇਨਾਈਜੇਸ਼ਨਸ ਹੈ ਜਾਂ ਵਲੰਟੀਅਰਸ ਹੈਗੇ ਨੇ ਉਹਨਾਂ ਸਾਰਿਆਂ ਨੂੰ ਇਨਵੋਲ ਕਰਕੇ ਅਸੀਂ ਇਹ ਕਹੋਨੇ ਆ ਕਿ ਐਂਡ ਰਿਜ਼ਲਟ ਕੀ ਰਹੇਗਾ ਯਾਰ ਉਸ ਨੂੰ ਟਾਰਗੇਟ ਕੀਤਾ ਜਾਵੇ ਕਿਉਂਕਿ ਅਲਟੀਮੇਟ ਅਚੀਵਮੈਂਟ ਤਾਂ ਹੀ ਹੈ ਜੇ ਅਸੀਂ ਜਿਹੜੇ ਡਰਗ ਐਡਿਕਟ ਸਨਗੇ ਉਹਨਾਂ ਨੂੰ ਆ ਯੂਸਫੁਲ ਮੈਂਬਰਸ ਆਫ ਸੋਸਾਇਟੀ ਬਣਾ ਸਕੀਏ ਔਰ ਰੀਲੈਪਸ ਨੂੰ ਘਟਾਈਏ ਇਹਦੇ ਵਾਸਤੇ ਜੇ ਇੰਪੋਰਟਮੈਂਟ ਦਾ ਕੰਟਰੀਬਿਊਸ਼ਨ ਹੋਵੇ ਚਾਹੇ ਰੀ ਐਡਿਕਸ਼ਨ ਦਾ ਹੋਵੇ ਰੀਹੈਬਿਟੇਸ਼ਨ ਦਾ ਹੋਵੇ ਇਹਨਾਂ ਸਾਰਿਆਂ ਦੀ ਸਨਰਜੀ ਕ੍ਰੀਏਟ ਕਰਕੇ ਐਂਡ ਰਿਜ਼ਲਟ ਦੇ ਫੋਕਸ ਕਰਨਾ ਚਾਹੁੰਦੇ ਆ ਔਰ ਜਿਹੜੀਆਂ ਆਪਣੀਆਂ ਐਫਰਟਸ ਹੈਗੀਆਂ ਨੇ ਇਹਨਾਂ ਨੂੰ ਬ੍ਰਾਡਕਾਸਟ ਕਰਕੇ ਇੰਟੈਂਸੀਫਾਈ ਕਰਕੇ ਅਸੀਂ ਚਾਹੁੰਦੇ ਆ ਕਿ ਵੱਤ ਤੋਂ ਬਾਅਦ ਸਾਡੀ ਜਿਹੜੀ ਆਊਟੇਜ ਚ ਆ ਹੋਵੇ ਔਰ ਮੈਕਸਿਮਮ ਬੈਨੇਫਿਸ਼ੀਅਰੀਜ਼ ਜਿਹੜੇ ਹੈਗੇ ਨੇ ਇਹ ਸੋ ਸਾਰੀ ਮਿਹਨਤ ਦਾ ਫਾਇਦਾ ਉਠਾ ਸਕਣ ਫਿਰ ਕੁਝ ਲੋਕੋ ਜਿਹਾ ਨੌਜਵਾਨਾਂ ਨੂੰ ਇਥੇ ਪੱਤਰਿਕਾ ਹੈ ਗਿਆ ਸੀ ਜਿਹੜੇ ਆਪੀਕਸ਼ਨ ਸਾਡੇ ਅੱਗੇ ਚੜਨਾ ਚਾਹੁੰਦੇ ਹਨ ਉਹ ਤੇ ਕਿੰਨੇ ਨੌਜਵਾਨਾਂ ਦੇ ਇਥੇ ਪਹੁੰਚੇ ਨੇ ਔਰ ਇਹ ਆਨਗoing ਪ੍ਰੋਸੈਸ ਹੈਗਾ ਹੈ ਲਗਾਤਾਰ ਕਿਉਂਕਿ ਕੋਈ ਇਸ ਦੀ ਸਮਾਂ ਸੀਮਾ ਸ਼ੁਰੂ ਤੋਂ ਦੇ ਕੇ ਆਪਾਂ ਇਹਨੂੰ ਇਹ ਨੰਬਰ ਸਪੈਸੀਫਿਕਲੀ ਦੱਸਣਾ ਹੋਵੇ ਤਾਂ ਇਹ ਤਦੋਂ ਤੋਂ ਤਦੋਂ ਤੱਕ ਦੀ ਗੱਲ ਹੈ ਕਿ ਇਹ ਲੇਕਿਨ ਕਿਉਂਕਿ ਇਹ ਤੇ ਪਹਿਲਾਂ ਤੋਂ ਚੱਲਦਾ ਪ੍ਰੋਸੈਸ ਹੈ ਔਰ ਅੱਗੇ ਵੀ ਚੱ ਆ ਕਾਫੀ ਅੱਜ ਵੀ ਇਹ ਅਫਰਟ ਹੋ ਰਹੀ ਹੈ ਲੇਕਿਨ ਹੁਣ ਅਸੀਂ ਇਸ ਨੂੰ ਹੋਰ ਵੀ ਤੇਜ਼ ਕਰਕੇ ਜੋ ਕੁਝ ਅਸੀਂ ਪਹਿਲਾਂ ਕਰਦੇ ਰਹੇ ਹਾਂ ਸਾਡਾ ਟਾਰਗੇਟ ਘੱਟੋ ਘੱਟ ਪਹਿਲਾਂ ਨਾਲ ਇਸ ਨੂੰ ਫੂਲਸ ਇਨਕਰੀਸ ਕਰ ਦੇਣਾ ਹੈਗਾ ਹੈ ਵਿਥ ਇਨ ਨੈਕਸਟ 10-15 ਡੇਸ ਔਰ ਉਸ ਦੇ ਬਾਅਦ ਸੇ ਅੱਜ ਕੱਲ ਵੀ ਸਿਵਲ ਐਡਮਿਨਿਸਟ੍ਰੇਸ਼ਨਲ ਮੀਟਿੰਗ ਹੋਈ ਸੀ ਅੱਜ ਵੀ ਇੱਥੇ ਅਸੀਂ ਵਿਜ਼ਿਟ ਕੀਤੀ ਆ ਔਰ ਮੈਂ ਜਿਹੜਾ ਮੇਰੇ ਇੰਪ੍ਰੈਸ਼ਨ ਹੈਗਾ ਹੈ ਸਾਰਾ ਆਫਟਰ ਮੀਟਿੰਗ ਐਂਡ ਵਿਜ਼ਿਟ ਆ ਇੱਕ ਰੀਚੇਬਲ ਅਚੀਵਮੈਂਟ ਹੈ ਔਰ ਜੇ ਕੰਫिडੈਂਟ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਸਾਡਾ ਜਿਹੜਾ ਇਹ ਇਸ ਐਫਰ ਨੂੰ 4 ਗੁਣਾ ਤੱਕ ਵਧਾ ਦੇਣ ਦਾ ਹੈਗਾ ਹੈ ਇਹ ਅਸੀਂ ਕੰਪੇਟੇਬਲੀ ਅਚੀਵ ਕਰਨਾ ਤੇ ਪਿਛਲੇ ਕੁਝ ਦਿਨਾਂ ਵਿੱਚ ਚਾਲ ਕੋ ਪੰਨੇ ਮੋਟਾਂ ਦੇ ਤੋਂ ਮਿਲਿਆ ਸ਼ੋ ਕਿੰਦਕ ਤੋਂ 4 ਹੋਣੀ ਸੀ ਕਿ ਕਿੱਥੇ ਕਮੀਆਂ ਰਹਿ ਗਈਆਂ ਕੀ ਉਹਨਾਂ ਨੂੰ ਮੋਟੀਵੇਸ਼ਨ ਚੰਗੀ ਤਰ੍ਹਾਂ ਕੀਤਾ ਗਿਆ ਜਾਂ ਉਹਨਾਂ ਨੂੰ ਕੋਈ ਕਾਉਂਸਲਿੰਗ ਨਹੀਂ ਹੋਈ ਹਾਂ ਕਾਉਂਸਲਿੰਗ ਇਹਨੇ ਵਾਸਤੇ ਵੀ ਅਸੀਂ ਸਪੈਸਿਫਿਕ ਡਿਸਕਸ਼ਨ ਕੀਤੀ ਹੈਗੀ ਹੈ ਕਿ ਕਿਹੜੇ ਕਰੀਅਰ ਫੈਕਟਰਸ ਹੈ ਜਿਹਦੇ ਕਰਕੇ ਜਿਹੜੇ ਸਾਡੇ ਗੇਮਸ ਹੈ ਕਿ ਨਿਊ ਲਿਕਵੀ ਫਾਈ ਹੋ ਰਹਾ ਹੈ ਜਾਂ ਕਿਤੇ ਅਰੂਰਿਜ਼ਮ ਹੋ ਰਿਹਾ ਹੈ ਕਿਤੇ ਲੂਪ ਹੋਲਸ ਹੈਗੇ ਨੇ ਜ਼ਰੂਰ ਕੁਝ ਫੈਕਟਰਸ ਰਹੇ ਹੋਣਗੇ ਉਹਨਾਂ ਨੂੰ ਵੀ ਅਸੀਂ ਇਨ ਕੰਕ੍ਰੀਟ ਟਰਮਸ ਡੈਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਆਪੀਅਸਲੀ ਯੈਸ ਅ ਮੋਟੀਵੇਸ਼ਨ ਦੀ ਕਾਉਂਸਲਿੰਗ ਦੀ ਵਿਕਮੀ ਹੋਗੀ ਜੇਕਰ ਕਿ ਉਹ ਇੱਥੋਂ ਧਲੇ ਗਏ ਲੇਕਿਨ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਇਹ ਕੋਸ਼ਿਸ਼ ਹੋਵੇਗੀ ਕਿ ਉਹ ਸਾਰੇ ਫੈਕਟਰਸ ਨੂੰ ਡਾਇਗਨੋਸ ਕੀਤਾ ਜਾਵੇ ਉਹਨਾਂ ਨੂੰ ਅਡਰੈਸ ਕੀਤਾ ਜਾਵੇ ਰੈਮਡੀ ਕੀਤਾ ਜਾਵੇ ਔਰ ਜਿਹੜੇ ਵੀ ਇੱਥੇ ਸਾਰੀ ਕੋਈ ਮੈਸਰ ਟਰੂ ਕੇਂਦਰ ਦੇ ਵਿੱਚ ਆਉਂਦੇ ਆ ਉਹਨਾਂ ਨੂੰ ਇੱਥੇ ਕੰਫਰਟੇਬਲ ਬਣਾਇਆ ਜਾਵੇ ਤਾਂ ਕਿ ਇਥੋਂ ਧਿਆਨ ਸਮੇਂ ਉਹਨਾਂ ਦੀ ਪ੍ਰੋਬਲਮ ਜਿਹੜੀ ਹੈਗੀ ਆ ਉਹ ਆਲਮੋਸਟ 90% ਤੱਕ ਓਵਰ ਕਮ ਹੋ ਜਾਵੇ ਜਿਹੜੇ ਬੱਚੇ ਫਰਾਰ ਹੈ ਸੀ ਉਹਨਾਂ ਦੇ ਬੇਲ ਤੋਂ ਨੂੰ ਬਲੇਮ ਕੀਤਾ ਜਾਂਦਾ ਸੀ ਕਿ ਇੱਥੇ ਸੁਭਧਾਮਾ ਉਸ ਤਰ੍ਹਾਂ ਹੀ ਨਹੀਂ ਮਿਲ ਰਹੀਆਂ ਜਾਂ ਟ੍ਰੀਟਮੈਂਟ ਜਿਹੜਾ ਉਹਨਾਂ ਨੂੰ ਪ੍ਰੋਪਰ ਨਹੀਂ ਮਿਲਦਾ ਕੀ ਤੁਹਾਨੂੰ ਲੱਗਿਆ ਕਿ ਸੂਚੀ ਤੋਂ ਜੰਮੀਆਂ ਸੀ ਨਹੀਂ ਆਈਆਂ ਜੋ ਮੈਂ ਦੇਖਿਆ ਆ ਮੇਰੇ ਮੁਤਾਬਕ ਤਾਂ ਇਹ ਸਹਾਨੀਆਂ ਸੁਭਧਾਮਾ ਰੀਦ ਦੇ ਬਿਲਕੁਲ achੀਆਂ ਹੈਗੀਆਂ ਨੇ ਹਰ ਚੀਜ਼ ਦੇ ਵਿੱਚ ਇੰਪਰੂਵਮੈਂਟ ਦਾ ਵੀ ਸਕੋਪ ਹੁੰਦਾ ਆ ਔਰ ਸੁਵਿਧਾ ਜਿਹੜੀ ਆ ਬੜਾ ਰੈਲੇਟਿਵ ਟਰਮ ਹੈਗੀ ਆ ਇਸੇ ਵਾਸਤੇ ਇੱਕ ਅੱਛੀ ਜਗ੍ਹਾ ਸਾਫ ਸੁਥਰੀ ਜਗ੍ਹਾ ਕੰਫਰਟੇਬਲ ਹੋ ਸਕਦੀ ਆ ਕਿਸੇ ਵਾਸਤੇ ਏਸੀ ਜਗ੍ਹਾ ਕੰਫਰਟੇਬਲ ਹੋ ਸਕਦੀ ਆ ਆਲ ਡਿਪੈਂਡਸ ਰੈਲੇਟਿਵਲੀ ਲੇਕਿਨ ਇਹ ਰੀਜ਼ਨੇਬਲ ਸੁਧਾਵਾ ਹੈ ਕਿ ਇਹਨੇ ਲੋਜਿਸਟਿਕਲੀ ਵੀ ਆ ਵੈਲ ਪਲੇਸਡ ਔਰ ਇਥੇ ਜਿਹੜੇ ਡਾਕਟਰਸ ਹੈਗੇ ਨੇ ਉਹਨਾਂ ਨਾਲ ਮੈਂ ਇੰਟਰੈਕਸ਼ਨ ਕੀਤਾ ਆ ਉਹਨਾਂ ਦੇ ਵੀ ਲੈਵਲ ਆਫ ਕਮਿਟਮੈਂਟ ਲੈਵਲ ਆਫ ਪ੍ਰੋਫੈਸ਼ਨਲ ਕੰਪੀਟੈਂਸ ਕਾਫੀ ਵਧੀਆ ਹੈਗਾ ਆ ਨੋੜ ਹੈਗੀ ਆ ਜੇ ਸਾਰੀਆਂ ਏਜੰਸੀਆਂ ਨੂੰ ਇਕੱਠੇ ਹੋ ਕੇ ਅਨਰਜੀਸ ਜਿਹੜੀਆਂ ਹੈਗੀਆਂ ਨੇ ਉਹਨਾਂ ਨੂੰ ਪ੍ਰੋਪਰ ਤਰੀਕੇ ਨਾਲ ਚੈਨਲਾਈਜ਼ ਕੀਤਾ ਜਾਵੇ ਔਰ ਐਂਡ ਰਿਜ਼ਰਵ ਜਿਹੜਾ ਰਹਿ ਗਿਆ ਉਸ ਨੂੰ ম্যাগਨੀਫਾਈ ਕੀਤਾ